ਅੱਜ ਇੱਥੇ ਸ਼ਾਮੀ ਸੰਚਾਰ ਜਿੱਦਾ ਸਾਨੂੰ ਫੋਨ ਆਇਆ ਵੀ ਇੱਥੇ ਜੋ ਨਕਾਕ ਪੁਛ ਮੁੰਡੇ ਆਏ ਜੀ ਉਹਨਾਂ ਨੇ ਇੱਕ ਪੈਟਰੋਲ ਬੰਬ ਨੁਮਾ ਚੀਜ਼ ਜਿਹੜੀ ਆ ਠੇਕੇ ਦੇ ਬਾਹਰ ਸੁੱਟ ਕੇ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਫਿਰ ਉਹਨਾਂ ਨੇ ਦੋਹਾਂ ਹੱਥਾਂ 'ਚ ਪਿਸਟਲ ਫੜ ਕੇ ਜੋੜੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਗੋਲੀਆਂ ਚਲਾਉਂਦੇ ਇੱਕ ਮੈਗਜ਼ੀਨ ਵੀ ਆ ਮੌਕੇ ਤੇ ਡਿੱਗ ਪਿਆ ਜੀ ਤੇ ਜਿਹੜਾ ਉਹਨਾਂ ਨੇ ਕਿਹਾ ਤੇ ਵੀ ਇਹ ਜਿਹੜਾ ਜੀ ਇਹ ਮੈਗਜ਼ੀਨ ਜਿਹੜਾ ਚੈੱਕ ਹੋਣ ਗਿਆ ਇਹ ਬਿਲਕੁਲ ਝੂਠੀ ਗੱਲ ਹੈ ਉਹ ਸਾਡੇ ਮੁੰਡੇ ਨੂੰ ਕਿਹਾ ਸੀ ਅਸੀਂ ਇਸ ਕਰਕੇ ਕਿਹਾ ਸੀ ਕਿ ਸਾਡੇ ਜਿਹੜੇ ਇਸ ਗਰੁੱਪ ਦੇ ਆਂਦਰ ਨੇ ਉਹ ਆ ਰਹੇ ਨੇ ਮੌਕੇ ਤੇ ਉਹ ਆਪਣੇ ਹੈ ਆਪਣੀ ਅੱਖੀ ਇਹਨਾਂ ਨੂੰ ਜਿਹੜੇ ਪੁਲਿਸ ਦੇ ਹਵਾਲੇ ਕਰਨਗੇ ਉਹ ਝੂਠੀ ਗੱਲ ਮੌਕੇ ਤੇ ਇਥੇ ਲਾਸਟ ਵੀ ਹੋਇਆ ਹੈ ਤੇ ਜਿਹੜਾ ਇਹ ਮੌਕੇ ਤੇ ਗੋਲੀ ਵੀ ਚੱਲੀ ਹੈ ਤੇ ਆਹ ਮੌਕੇ ਤੇ ਮੈਗਜ਼ੀਨ ਵੀ ਗੋਲੀਆਂ ਨਾਲ ਪੂਰਾ ਲੋਡ ਹੈ ਜਿਹੜਾ ਮੈਗਜ਼ੀਨ ਇਹ ਵੀ ਮੌਕੇ ਤੋਂ ਬਰਾਬਰ ਹੋਇਆ ਜੀ ਤੇ ਲਾਸਟ ਈਅਰ ਵੀ ਸਾਡੇ ਮੰਜੀਥੇ ਦੇ ਵਿੱਚ ਜੀ ਦੋ ਤਿੰਨ ਥੇਕਿਆਂ ਤੇ ਪੈਟਰੋਲ ਬੰਬ ਛੁੱਟਿਆ ਗਿਆ ਸੀ ਜੀ ਤੇ ਇੱਕ ਉੱਥੇ ਜੇਠੂ ਵਾਲੇ ਵੀ ਸਾਡੇ ਠੇਕੇ ਤੇ ਇਦਾਂ ਹੀ ਪੈਟਰੋਲ ਬੰਬ ਛੱਡ ਕੇ ਤੇ ਮੁੜ ਕੇ ਠੇਕੇ ਦੇ ਉੱਤੇ ਗੋਲੀ ਚਲਾਈ ਗਈ ਸੀ ਇਹ ਸਿਰਫ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਕ دہشت ਫੈਲਾਉਣ ਲਈ ਹੈ ਜਿਹੜਾ ਜੀ ਸਭ ਕੁਝ ਕੀਤਾ ਜਾ ਰਿਹਾ ਤੇਰੇ ਕੋਈ ਸ਼ੱਕ ਹੋਵੇ ਤੁਹਾਨੂੰ ਸ਼ੱਕ ਜੀ ਪਤਾ ਹੀ ਹੈ ਜੀ ਸਾਰਾ ਜੀ ਡਿਪਾਰਟਮੈਂਟ ਨੂੰ ਸਾਰਾ ਪਤਾ ਹੈ ਜੀ ਆਹ ਤੁਹਾਡੇ ਸਾਹਮਣੇ ਸਾਡੇ ਸੇਲਮੈਨ ਨੂੰ ਜਿਹਨੇ ਮੌਕੇ ਤੇ ਸਟੇਟਮੈਂਟ ਦੇਣੀ ਸੀ ਉਹਨੂੰ ਪੁਲਿਸ ਕਬਜ਼ੇ 'ਚ ਕਰਕੇ ਮੌਕੇ ਤੋਂ ਲੈ ਗਈ ਹੈ ਜੀ ਸੋਸ਼ੀਨ ਨੂੰ ਅਰੈਸਟ ਕਰਨ ਦੇ ਬਜਾਏ ਜਿਹੜਾ ਸਾਡਾ ਸੇਲਮੈਨ ਸੀ ਮੌਕੇ ਤੇ ਜਿਹੜਾ ਡਰਿਆ ਹੋਇਆ ਸੀ ਉਹਨੂੰ ਆਪਣੇ ਨਾਲ ਅਰੈਸਟ ਕਰਕੇ ਤੇ ਥਾਣੇ ਲੈ ਗਿਆ ਇਹਦਾ ਇਹਦਾ ਮਤਲਬ ਤੁਸੀਂ ਮੰਨਦੇ ਹੋ ਜੀ ਵੀ ਪੁਲਿਸ ਕਹਾਣੀ ਘੜ ਰਹੀ ਆ ਕਰਦਾ ਇਹਦੇ ਬਾਰੇ ਚਾਰਨਾ ਪਾਓ ਇਹਦੀ ਸਾਡੇ ਇੱਥੇ ਮਜੀਠਾ ਗਰੁੱਪ ਹੈ ਜੀ ਜੋ ਇਹਦੇ ਸਾਬ 24 ਤੇ 25 ਲੱਖ ਰੁਪਏ ਜੀ ਨੂੰ ਲਾਟ ਹੋਇਆ ਸੀ ਜੋ ਕੱਥਮਾਰਚ ਤੱਕ ਇਹਦਾ ਚਾਰਜ ਸਾਡੇ ਕੋਲ ਹੈ ਜੀ ਅੱਜ ਇੱਥੇ ਸ਼ਾਮੀ ਸੰਚਾਰ ਜਿੱਦਾ ਸਾਨੂੰ ਫੋਨ ਆਇਆ ਵੀ ਇੱਥੇ ਜੋ ਨਕਾਕ ਪੁਸ਼ ਮੁੰਡੇ ਆਏ ਜੀ ਉਹਨਾਂ ਨੇ ਇੱਕ ਪੈਟਰੋਲ ਬੰਬ ਨੁਮਾ ਚੀਜ਼ ਜਿਹੜੀ ਆ ਠੇਕੇ ਦੇ ਬਾਹਰ ਸੁੱਟ ਕੇ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਠੇਕੇ ਦੇ ਬਾਹਰ ਗ੍ਰਿਲ ਲੱਗੀ ਸੀ ਫਿਰ ਉਹਨਾਂ ਨੇ ਦੋਹਾਂ ਹੱਥਾਂ 'ਚ ਪਿਸਤਲ ਫੜ ਕੇ ਗੋਰੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਆ ਜਿਹੜੀ ਗੋਲੀਆਂ ਚਲਾਉਂਦੇ ਇੱਕ ਮੈਗਜ਼ੀਨ ਵੀ ਆ ਮੌਕੇ ਤੇ ਦੇਖ ਪਿਆ ਜੀ ਉਹ ਮੈਗਜ਼ੀਨ ਸਾਡੇ ਮੁੰਡਿਆਂ ਨੇ ਮੌਕੇ ਤੋਂ ਬਰਾਮਦ ਕੀਤਾ ਹੈ ਜੀ ਹਾਂ ਹਾਂ ਤੇ ਇਹ ਠੇਕੇ ਦੇ ਬਾਹਰ ਜਿਹੜੀ ਉਹ ਅੱਗ ਲੱਗੀ ਸੀ ਉਹ ਮੌਕੇ ਤੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਜਿਹੜੇ ਮਜੀਠਿਆਰੇ ਉਹਨਾਂ ਨੇ ਮੌਕੇ ਤੋਂ ਉਹ ਬੈਂਡਰ ਨੂੰ ਜਿਹਨੂੰ ਅੱਗ ਲੱਗੀ ਸੀ ਉਹਨੂੰ ਵੀ ਕਬਜ਼ੇ 'ਚ ਤੇ ਜਿਹੜਾ ਉਹਨਾਂ ਨੇ ਕਿਹਾ ਤੇ ਵੀ ਇਹ ਜਿਹੜਾ ਜੀ ਇਹ ਮੈਗਜ਼ੀਨ ਜਿਹੜਾ ਚੈੱਕ ਹੋਣ ਗਿਆ ਇਹ ਬਿਲਕੁਲ ਝੂਠੀ ਗੱਲ ਉਹ ਸਾਡੇ ਮੁੰਡੇ ਨੂੰ ਕਿਹਾ ਸੀ ਅਸੀਂ ਇਸ ਕਰਕੇ ਕਿਹਾ ਸੀ ਕਿ ਸਾਡੇ ਜਿਹੜੇ ਇਸ ਗਰੁੱਪ ਦੇ ਆਨਰ ਨੇ ਉਹ ਆ ਰਹੇ ਨੇ ਮੌਕੇ ਤੇ ਉਹ ਆਪਣੇ ਹੈ ਆਪਣੀ ਅਫੀ ਇਹਨਾਂ ਨੂੰ ਜਿਹੜੇ ਪੁਲਿਸ ਦੇ ਹਵਾਲੇ ਕਰਨਗੇ ਕਿ ਕਿ ਮੌਕੇ ਤੇ ਇੱਥੇ ਬਲਾਸਟ ਵੀ ਹੋਇਆ ਹੈ ਤੇ ਜਿਹੜਾ ਇਹ ਮੌਕੇ ਤੇ ਗੋਲੀ ਵੀ ਚੱਲੀ ਹੈ ਤੇ ਆਹ ਮੌਕੇ ਤੇ ਮੈਗਜ਼ੀਨ ਵੀ ਗੋਲੀਆਂ ਨਾਲ ਪੂਰਾ ਲੋਡ ਹੈ ਜਿਹੜਾ ਮੈਗਜ਼ੀਨ ਇਹ ਵੀ ਮੌਕੇ ਤੋਂ ਬਰਾਮਦ ਹੋਇਆ ਜੀ ਪੁਰਾਣੀ ਕੋ ਰੰਜੇ ਸਿੰਘ ਆ ਕੋ ਡਾਕਟਰ ਜਾਂ ਕੋ ਇਨ ਲਾਸਟ ইয়ার ਵੀ ਸਾਡੇ ਮਜੀਠੇ ਦੇ ਵਿੱਚ ਜੀ 2-3 ਠੇਕੇ ਤੇ ਪੈਟਰੋਲ ਬੰਬ ਛੁੱਟਿਆ ਗਿਆ ਸੀ ਜੀ ਤੇ ਇੱਕ ਉੱਥੇ ਜੇਠੂ ਵਾਲੇ ਵੀ ਸਾਡੇ ਠੇਕੇ ਤੇ ਇਦਾਂ ਹੀ ਪੈਟਰੋਲ ਬੰਬ ਛੁੱਟ ਕੇ ਤੇ ਮੁੜ ਕੇ ਠੇਕੇ ਦੇ ਉੱਤੇ ਗੋਲੀ ਚਲਾਈ ਗਈ ਸੀ ਇਹ ਸਿਰਫ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਕ دہشت ਫੈਲਾਉਣ ਲਈ ਹੈ ਜਿਹੜਾ ਜੀ ਸਭ ਕੁਝ ਕੀਤਾ ਜਾ ਰਿਹਾ ਕਿਸੇ ਤੇ ਕੋਈ ਸ਼ੱਕ ਹੋਵੇ ਤੁਹਾਨੂੰ ਸ਼ੱਕ ਜੀ ਪਤਾ ਹੀ ਹੈ ਜੀ ਸਾਰਾ ਜੀ ਡਿਪਾਰਟਮੈਂਟ ਨੂੰ ਸਾਰਾ ਪਤਾ ਹੈ ਜੀ ਹਾ ਤੁਹਾਡੇ ਸਾਹਮਣੇ ਸਾਡੇ ਸੇਲਮੈਨ ਨੂੰ ਜਿਹਨੇ ਮੌਕੇ ਤੇ ਸਟੇਟਮੈਂਟ ਦੇਣੀ ਸੀ ਉਹਨੂੰ ਪੁਲਿਸ ਕਬਜ਼ੇ ਚ ਕਰਕੇ ਮੌਕੇ ਤੋਂ ਲੈ ਗਈ ਹੈ ਜੀ ਫਿਰ ਮੈਗਜ਼ੀਨ ਦੇ ਬਾਰੇ ਪੁਲਿਸ ਨੂੰ ਪਤਾ ਹੈ ਕਿ ਮੈਗਜ਼ੀਨ ਪਤਾ ਹੈ ਜੀ ਉਹ ਸਿਰਫ ਸੇਲਮੈਨ ਨੂੰ ਇਹ ਕਿਹਾ ਸੀ ਵੀ ਅਸੀਂ ਆਪਣੀ ਹਾਜ਼ਰੀ ਚ ਪੁਲਿਸ ਦੇ ਹਵਾਲੇ ਕਰਾਂਗੇ ਉਹਨਾਂ ਨੇ ਉਹ ਸੇਲਮੈਨ ਜਿਹਨੇ ਸਟੇਟਮੈਂਟ ਦੇਣੀ ਸੀ ਉਹਨੂੰ ਚੁੱਕ ਕੇ ਆਪਣੇ ਕਬਜ਼ੇ ਚ ਉਹਨੂੰ ਉਹ ਦੋਸ਼ੀਆਂ ਨੂੰ ਅਰੈਸਟ ਕਰਨ ਦੇ ਬਜਾਏ ਜਿਹੜਾ ਸਾਡਾ ਸੇਲਮੈਨ ਸੀ ਮੌਕੇ ਤੇ ਜਿਹੜਾ ਡਰਿਆ ਹੋਇਆ ਸੀ ਉਹਨੂੰ ਆਪਣੇ ਨਾਲ ਅਰੈਸਟ ਕਰਕੇ ਤੇ ਥਾਣੇ ਲੈ ਗਈ ਜੀ ਇਹ ਇਹਦਾ ਇਹਦਾ ਮਤਲਬ ਤੁਸੀਂ ਮੰਨਦੇ ਜਿਹਾ ਵੀ ਪੁਲਿਸ ਕਹਾ ਵੇਖੋ ਮੈਗਜ਼ੀਨ ਇੱਥੇ ਸਾਰੀ ਵਾਰ ਦੇ ਤੇ ਇੱਥੇ ਹੋਈ ਆ ਉਹਨਾਂ ਨੇ ਮੈਗਜ਼ੀਨ ਕਹਿਤਾ ਜੀ ਟੈਸਟ ਹੋਣ ਗਿਆ ਜੈੰਤੀਪੁਰ ਜੀ ਜੈੰਤੀਪੁਰ ਕੋਲ ਲੈਬ ਥੋੜਾ ਜੀ ਸਿਰਫ ਇੱਕ ਸੇਲਮੈਨ ਨੇ ਕਿਹਾ ਵੀ ਸਾਡੇ ਮਾਲਕ ਆਉਣਗੇ ਤੇ ਫਿਰ ਅਸੀਂ ਇਹ ਚੀਜ਼ ਤੁਹਾਡੇ ਹਵਾਲੇ ਕਰਾਂਗੇ ਇੱਥੇ ਇੱਕ ਕਪੜਾ ਠੇਕੇਦਾਰਾਂ ਦਾ ਜਿਹੜਾ ਮੁੰਡਾ ਹੈ ਲਵ ਉਹਨੇ ਫੋਨ ਕੀਤਾ ਵੀ ਸਾਡੇ ਠੇਕੇ ਦੇ ਕੋਈ ਪੈਟਰੋਲ ਦੀ ਬੋਤਲ ਛੁੱਟ ਗਈ ਕਿ ਪੈਟਰੋਲ ਦੀ ਬੋਤਲ ਜਿਹੜੀ ਉਹਦੇ ਵੀ ਛੜਕਦੇ ਦੂਜੇ ਬੱਸੇ ਖੜੇ ਸੀ ਤੇ ਉਹਨੂੰ ਆਪਣਾ ਉਹਨਾਂ ਨੇ ਲੈਟਰਨਾ ਜਿਹੜਾ ਕਰੰਦਾ ਹੁੰਦਾ ਅੱਖ ਲਾ ਕੇ ਛੁੱਟੀ ਆ ਇਹ ਦੋ ਵਾਈਫਾਇਰ ਦਾ ਕਿੱਥੇ ਆਂਦੇ ਵੀ ਮੈਗਜ਼ੀਨ ਜਿਹੜਾ ਹੈ ਉਹ ਚੈੱਕ ਲਈ ਭੇਜਦਾ ਉਹ ਵਾਈਫਾਇਰ ਦੇ ਵਿੱਚ ਕਿਸੇ ਦਾ ਕੋਈ ਦਖਲ ਨਹੀਂ ਆਉਂਦੀ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਕਿਸੇ ਤੋਂ ਇਹਦਾ ਹੋਣਾ ਕੋਈ ਨਹੀਂ ਕੋਈ ਨਹੀਂ ਇਹ ਤਰਕੀਬ ਕਰਦੇ ਢਾਈ ਨਾਲ ਚੰਗੀ ਤੇ ਕੋਈ ਸੋ ਲੋ ਕੀ ਕਾਰਵਾਈ ਚੱਲ ਰਹੀ ਹੈ ਬੋਤਲ ਸੁੱਟਣ ਵਾਲੇ ਜੋ ਵੀ ਆਪਣਾ ਮੌਕੇ ਤੇ ਪਹੁੰਚੇ ਐਸਫੀਓ ਸਾਹਿਬ ਤੇ ਮੈਂ ਇਹਦੀ ਆਪਣਾ ਢਾਈ ਨਾਲ ਤਪੀਸ਼ ਕਰਾਂਗੇ ਇਹ ਕੀ ਮੈਟਰ ਤੇ ਸਰ ਜਿਹੜਾ ਮੈਗਜ਼ੀਨ ਦਾ ਜਿਹੜਾ ਰੋਲਾ ਵਾ ਉਹ ਉਹਦੇ ਬਾਰੇ ਵੀ ਦੱਸੋ ਜੀ ਉਹਦੇ ਬਾਰੇ ਵੀ ਜਾਂਚ ਕਰਾਂਗੇ ਚੰਗੀ ਤਰ੍ਹਾਂ ਬੋਤਲ ਸੁੱਟਣ ਵਾਲੇ ਵਿਅਕਤੀ ਦਾ ਪਤਾ ਲੱਗਾ ਜੀ ਕੌਣ ਹੈ ਨਹੀਂ ਹਜੇ ਕੋਈ ਨਹੀਂ ਪਤਾ ਲਗਦਾ ਕਿ ਨਹੀਂ ਕੋਈ ਜਿੱਦੀ ਗੱਲ ਐ ਇਹ 9 ਵਜੇ ਦੇ 20 ਮਿੰਟ ਤੇ ਸਾਨੂੰ ਫੋਨ ਆਇਆ 9:06 ਵਜੇ ਦੀ ਗੱਲ ਐ ਉਹਦੇ ਮੋਕੇ ਤੇ ਪਹੁੰਚ ਗਿਆ ਮੈਂ ਦੇ ਸਕਦਾ ਹਾਂ ਹੁਣ ਉਹ ਸਟਾਰੀ ਹੋਈ ਸੀ ਨਹੀਂ ਅਜੇ ਤੱਕ ਨਤੀਸ਼ ਕਰਦੇ